ਇੱਕ ਮਿੰਟ, ਤੂੰ ਉਹ ਕਰੀ ਕੰਮ ਜਿਹੜਾ ਕਰਨ ਵਾਲਾ।
ਉਹ ਲਾ ਦੇ ਭਰਾ। ਨਹੀਂ ਹੁੰਦੀ ਯਾਰ, ਕਰੀ ਕਹਿੰਦਾ ਨਹੀਂ ਹੁੰਦੀ। ਆ ਨਹੀਂ ਵੇਚਦਾ ਬਾਈ, ਇਹ ਨਹੀਂ ਵੇਚਦਾ ਤੇ।
ਲੈ ਵੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਅਸੀਂ ਬਣਾਉਣ ਲੱਗੇ ਆ ਪਸ਼ੂ ਮੰਡੀ ਮਾਨਸਾ ਤੋਂ, ਤੇ ਚੰਗੀ ਝੋਟੀ ਤੋਰ ਕੇ ਦਿਖਾਉਣੇ ਆ ਤੇ ਤਾਜ਼ੀ ਸੂਈ ਹੋਈ ਆ, ਸਾਹਮਣੇ ਬੱਚਾ ਖੜਾ। ਇੱਕ ਵਾਰੀ ਤੁਰਦੇ ਨੂੰ ਤੁਸੀਂ ਚੈੱਕ ਕਰ ਲਓ ਤੇ ਥਣਾ ਦਾ ਜਿਹੜਾ ਸਪੇਸ ਆ ਬਹੁਤ ਸੋਹਣਾ। ਤੇ ਬਾਕੀ ਆਰਡਰ ਦੀ ਗੱਲ ਕਰੀਏ, ਆਰਡਰ ਦੇ ਵਿੱਚ ਵੀ ਕੋਈ ਫਿਲਹਾਲ ਕਮੀ ਹੈ ਨਹੀਂ ਗੀ ਤੇ ਝੋਟੀ ਵੀ ਚੰਗੀ ਆ ਤੇ ਰੇਟ ਵੀ ਜਾਇਜ਼ ਆ ਹਨਾ। ਪਸ਼ੂ ਮੰਡੀ ਮਾਨਸਾ ਦੇ ਜਿਹੜੇ ਰੇਟ ਆ ਜਾਇਜ਼ ਹੁੰਦੇ ਆ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ, ਦੇਖ ਕੇ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਆ ਅੱਜ ਦੀ ਵੀਡੀਓ ਦੇਖ ਸਕਣ। ਹਰ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਅੱਜ ਤਰੀਕ ਹੈਗੀ ਆ ਮਿੱਤਰੋ 2 ਫਰਵਰੀ ਮਹੀਨਾ ਤੇ ਬਾਕੀ ਹਰ ਸ਼ੁੱਕਰਵਾਰ ਨੂੰ ਪਸ਼ੂ ਮੰਡੀ ਜਿਹੜੀ ਮਾਨਸਾ ਲੱਗਦੀ ਆ। ਤੇ ਬਾਕੀ ਬਾਈ ਨੂੰ ਰੇਟ ਰੂਟ ਆਪਾਂ ਪੁੱਛ ਕੇ ਦਿੰਦੇ ਹਾਂ, ਸਾਰੀ ਗੱਲਬਾਤ ਕਰਾਉਣੇ ਆ। ਤੇ ਥਣਾ ਸਪੇਸ ਜਿਹੜਾ ਬਹੁਤ ਸੋਹਣਾ ਤੇ ਚੰਗੀ ਕੱਟੀ ਆ ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਮੇਵਾ ਬਾਈ ਮੇਰੇ ਨਾਲ।
ਮੇਵਾ।
ਪਿੰਡ ਉੱਬਾ ਬਾਈ।
ਠੀਕ ਆ, ਮੇਵੇ ਪਿੰਡ ਉੱਬਾ।
ਹਾਂਜੀ ਹਾਂਜੀ।
ਠੀਕ ਆ, ਜ਼ਿਲ੍ਹਾ ਮਾਨਸਾ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਮਾਨਸਾ।
ਠੀਕ ਆ, ਤੇ ਮੇਵੇ ਇੱਕ ਵਾਰੀ ਬਾਈ ਨੰਬਰ ਹੀ ਬੋਲਾ।
99822 ਬਾਈ।
ਜੀ।
99822 84682।
ਠੀਕ ਆ, ਤੇ ਮੇਵੇ ਜੇ ਆਪਾਂ ਗੱਲ ਕਰੀਏ ਬਾਈ, ਕਿਵੇਂ ਸੂਏ ਝੋਟੀ ਇਹ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ।
ਠੀਕ ਆ, ਦੂਜਾ ਸੂਆ ਸੂਈ ਹੋਈ ਆ।
ਹਾਂ।
ਕਹਿ ਕੁ ਦਿਨ ਹੋ ਗਿਆ ਅੱਜ?
ਸੂਈ ਨੂੰ ਹੋ ਗਏ ਬਾਈ ਇਹਨੂੰ 26 27 ਦਿਨ।
26 27 ਦਿਨ।
ਹਾਂ।
ਠੀਕ ਆ, ਦੁੱਧ ਤੇ ਆ ਬੂਰੇ ਦੇ ਹੈ?
ਹਾਂ, ਦੁੱਧ ਤੇ ਬਾਈ।
ਠੀਕ ਆ, ਤੇ ਦੁੱਧ ਬਾਈ ਕਿੰਨਾ ਤਿਆਰ ਹੋਣਾ?
11 ਕਿਲੋ ਆ ਬਾਈ।
11 ਕਿਲੋ ਪੂਰਾ ਜਮਾ?
ਹਾਂ, 11 ਆਈਆਂ।
ਠੀਕ ਆ, ਤਸੱਲੀ ਕਰਾਵਾਂਗੇ ਦੋ ਟਾਈਮ?
ਹਾਂ ਹਾਂ ਬਾਈ, ਕਰਾਵਾਂਗੇ।
ਠੀਕ ਆ, ਲੈ ਵੀ ਮਿੱਤਰੋ।
ਵਧੂ ਗਈ, ਘਟਦਾ ਨਹੀਂ।
ਸਮਝ ਗਿਆ।
ਲੇਵਾ ਟਾਈਟ ਆ ਥੋੜਾ ਜਿਹਾ।
ਜੇ ਵੀ ਕਿਸੇ ਨੇ ਝੋਟੀ ਚੰਗੀ ਲੈਣੀ ਆ ਘਰੇ ਰੱਖਣ ਵਾਸਤੇ, ਘਰ ਮਤਲਬ ਵਧੀਆ ਸਕੀਨ ਝੋਟੀ ਆ, ਦੂਜੇ ਸੂਏ, 11 ਲੀਟਰ ਬਾਈ ਕਹਿੰਦਾ ਦੁੱਧ ਪੂਰਾ ਜਮਾ ਤਿਆਰ ਆ। ਕੰਡੇ ਵਾਲਾ?
ਹਾਂ ਬਾਈ ਹਾਂ।
ਕੰਡੇ ਵਾਲਾ।
ਅਸੀਂ ਕਿਤੇ ਤੋਲਿਆ ਦਾ ਭਰਾਵਾ ਹੈ ਨਹੀਂਗਾ।
ਠੀਕ ਆ, ਵੀ ਉਹ
ਹਾਂ ਵੀ ਉਹ ਆਪਾਂ ਅੰਦਾਜ਼ਾ ਜਿਹਾ ਲਾਉਂਦੇ ਆ ਵੀ ਇੰਨਾ ਦੁੱਧ ਵੱਧ ਵੀ ਸਕਦਾ।
ਪੂਰਾ ਕਰਕੇ ਵੱਧ ਵੀ ਸਕਦਾ।
ਹਾਂ, ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਠੀਕ ਆ, ਲੈ ਬਈ ਮਿੱਤਰੋ, ਜੇ ਮੰਨ ਕੇ ਚਲੋ ਚੰਗੀ ਝੋਟੀ ਲੈਣੀ ਆ ਤਾਂ ਟਾਈਟ ਲੇਵੇ ਦੀ ਹੈ, ਦੂਜੇ ਸੂਏ ਆ ਤੇ ਕੱਦ ਵੀ ਠੀਕ ਆ ਵਧੀਆ ਤੇ 20 25 ਕੁ ਦਿਨਾਂ ਦੀ ਸੂਈ ਹੋਈ ਆ।
ਉਹ ਲੇਵਾ ਟਾਈਟ ਆ। ਹਾਂ ਬਾਈ।
ਤੇ ਮੇਵੇ ਰੇਟ ਦੀ ਗੱਲ ਆ ਜਾਂਦੀ ਬਈ, ਰੇਟ ਕੀ ਕਰਤਾ?
ਰੇਟ ਬਾਈ ਇਹਦਾ ਊਂ ਤਾਂ ਵੀ ਵੱਧ ਵੀ ਕਰੀ ਜਾਂਦੇ, 95 ਹੀ ਮੰਗੀ ਨੇ, ਉਹ ਵੀ ਆਪਾਂ 85,000 ਦੀ ਝੋਟੀ ਦੇਵਾਂਗੇ ਦੂ ਘੱਟ ਨਹੀਂ।
ਠੀਕ ਹੈ, 85,000 ਦੀ ਦੇਵਾਂਗੇ, ਮਾਨਤਾਨ ਹੋ ਜੂ?
ਥੋੜਾ ਬਹੁਤਾ ਹੋਊਗਾ, ਬਾਹਲਾ ਨਹੀਂ ਹੈਗਾ ਇਹ 'ਚ।
ਠੀਕ ਆ, ਲੈ ਵੀ ਮਿੱਤਰੋ, ਬਾਈ ਕਹਿੰਦਾ ਮਾਨਤਾਨ ਵੀ ਕਰ ਦੂੰਗਾ ਤੇ ਰੇਟ 85,000 ਦੀ ਕਹਿੰਦਾ ਦੇਣੀ ਆ ਤੇ ਮਾਨਤਾਨ ਜ਼ਰੂਰ ਕਰਕੇ ਤੋਰੂ। ਤੇ ਬਾਕੀ ਮੇਵੇ ਠੀਕ ਆ, ਜਮਾ ਸੀਲ ਆ?
ਝੋਟੀ ਸੀਲ ਠੰਡੀ ਵਾਲੀ ਆ, ਸਰੀਰ ਸਰੂਰ ਦੀ ਸੋਹਣੀ ਆ ਹਾਂ, ਪੂਰੀ ਸੀਲ ਜਿਵੇਂ ਮਰਜ਼ੀ।
ਧਾਰ ਤੂਰ ਚੰਗੀ ਆ?
ਪੂਰੀ ਹੱਥ ਲੈ ਜਮਾ ਮੁੰਡੇ ਵਾਂਗੂ ਪੋਲੀ ਆ ਜਮਾ ਬਾਈ।
ਠੀਕ ਆ, ਲੈ ਮਿੱਤਰੋ, ਬਾਈ ਕਹਿੰਦਾ ਚਬਾਈ ਦੀ ਵੀ ਇੱਕ ਨੰਬਰ ਆ ਤੇ ਬਾਕੀ ਮੇਵੇ ਨਾਲ ਸੰਪਰਕ ਕਰ ਲਿਓ। ਪਿੰਡ ਆ ਉੱਬਾ ਤੇ ਜ਼ਿਲ੍ਹਾ ਬਾਈ ਦਾ ਮਾਨਸਾ, ਮਾਨਸਾ ਮੰਡੀ ਤੇ ਲੈ ਕੇ ਆਇਆ ਹੋਇਆ। ਸੰਪਰਕ ਤੁਸੀਂ ਕਰਨਾ, ਚੰਗੀਆਂ ਝੋਟੀਆਂ ਰੱਖਦਾ, ਚੰਗੀਆਂ ਝੋਟੀਆਂ ਲੈ ਕੇ ਵੇਚਦਾ ਮੰਨ ਲਾ ਤੇ ਸ਼ੌਂਕ ਦਾ ਕੰਮ ਕਰਦਾ ਵਧੀਆ। ਤਸੱਲੀ ਤੁਸੀਂ ਕਰਨੀ ਆ ਦੋ ਟਾਈਮ। ਲੈ ਵੀ ਦੋਸਤੋ ਨਾ ਆਪਾਂ ਇੱਕ ਤੁਹਾਨੂੰ ਮੱਝ ਦਿਖਾਉਣਾ ਬਾਈ ਦੀ, ਮੰਨ ਲਓ ਤਾਜ਼ੀ ਸੂਈ ਹੋਈ ਆ ਤੇ ਬਾਕੀ ਆਰਡਰ ਦੀ ਗੱਲ ਕਰੀ ਤਾਂ ਠੀਕ ਆ ਬਿਲਕੁਲ।
ਇਹ ਤੋਰ ਦੇ ਇਧਰ। ਮਹੀਨੇ ਦੀ, ਮਹੀਨੇ ਦੀ। ਠੀਕ ਆ, ਮੈਂ ਧੱਕਾ ਨਹੀਂ ਬੱਚੇ ਕਰਨੀ, ਕੋਈ ਗੱਲ ਨਹੀਂ। ਮਹੀਨੇ ਦੀ ਸੂਈ ਹੋਈ ਆ ਤੇ ਬੱਚਾ ਇਧਰ ਉਹਲੇ 'ਚ ਬੈਠਾ ਸੀਗਾ। ਤੇ ਬਾਕੀ ਤੁਸੀਂ ਚੈੱਕ ਆਊਟ ਕਰ ਲਓ। ਥਣਾ ਸਾਈਜ਼ ਥੋੜਾ ਜਿਹਾ ਮੂਹਰਲੇ ਵੱਡੇ ਆ ਤੇ ਮਗਰ ਥਣ ਥੋੜੇ ਛੋਟੇ ਆ। ਤੇ ਮੋੜਦਾ ਮੋੜਦਾ ਬਾਈ। ਬਾਕੀ ਬਾਈ ਤੋਂ ਆਪਾਂ ਜਾਣਕਾਰੀ ਲੈਣੇ ਆ ਤੇ ਰੇਟ ਰੂਟ ਦੀ ਕਰਦੇ ਆ ਗੱਲ, ਦੁੱਧ ਬਾਅਦ ਦੀ ਸਾਰੀ। ਲੈ ਚੱਲ ਬਣ ਦੇ ਬਾਈ। ਬਾਕੀ ਸਾਰੀ ਪ੍ਰੋਪਰ ਆ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ, ਕਿਉਂਕਿ ਮਾਨਸਾ ਮੰਡੀ ਦੇ ਜਿਹੜੇ ਜ਼ਿਆਦਾਤਰ ਪਸ਼ੂ ਇਹੋ ਜਿਹੇ ਆਉਂਦੇ ਹੁੰਦੇ ਆ ਤੇ ਬਾਹਲੇ ਚੰਗੇ, ਜਾਣੀ ਕਿ ਟੌਪ ਕੁਆਲਿਟੀ ਵਾਲੇ ਇੱਥੇ ਪਸ਼ੂ ਘੱਟ ਪਹੁੰਚਦੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਮ ਮੇਰਾ ਵਿੱਕੀ ਸਿੰਘ ਜੀ।
ਵਿੱਕੀ?
ਹਾਂਜੀ ਬਾਈ।
ਠੀਕ ਆ, ਤੇ ਬਾਈ ਵਿੱਕੀ ਪਿੰਡ ਕਿਹੜਾ ਹੈਗਾ?
ਪਿੰਡ ਸਿੰਘੋ ਬਾਈ।
ਸਿੰਘੋ?
ਹਾਂ ਬਾਈ, ਸਿੰਘੋ ਲਹਿਰੀ।
ਸਿੰਘੋ ਲਹਿਰੀ।
ਹਾਂ ਬਾਈ।
ਠੀਕ ਆ, ਤੇ ਜ਼ਿਲ੍ਹਾ ਆਪਾਂ ਨੂੰ ਰਹਿਣ ਦਾ?
ਬਠਿੰਡਾ ਬਾਈ।
ਬਠਿੰਡਾ।
ਹਾਂ।
ਬਾਰਡਰ ਤੇ ਰਹਿ ਗਿਆ ਹਨਾ?
ਹਾਂ।
ਠੀਕ ਆ, ਤੇ ਵਿੱਕੀ ਬਾਈ ਜੇ ਇਹਦੀ ਮੱਝ ਦੀ ਗੱਲ ਕਰੀ, ਕਿੰਨੇ ਸੂਏ ਆ?
ਇਹ ਬਾਈ ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂ ਬਾਈ।
ਠੀਕ ਆ, ਤੇ ਸੂਈ ਕਿੰਨੇ ਕੁ ਟਾਈਮ ਦੀ ਆ?
ਇਹ ਹੈਗੀ ਆ ਮਹੀਨੇ ਦੀ ਬਾਈ।
ਮਹੀਨੇ ਸੂਈ ਹੋਈ ਆ ਮਿੱਤਰੋ, ਤੇ ਤੀਜਾ ਸੂਆ। ਤੇ ਵਿੱਕੀ ਬਾਈ ਦੁੱਧ ਹੁਣ ਕਿੰਨਾ ਕੁ ਇਸ ਟਾਈਮ?
ਦੁੱਧ ਬਾਈ 14 ਕਿਲੋ ਆਉਣਾ ਇਸ ਟਾਈਮ।
ਪੂਰਾ?
ਹਾਂ ਪੂਰਾ, ਡੱਬੇ ਮਾਰ ਕੇ ਦੇ ਦਾਂਗੇ।
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
8264275609।
ਠੀਕ ਆ, ਇਹ ਬਾਈ ਵਿੱਕੀ ਦਾ ਨੰਬਰ ਆ। ਪਿੰਡ ਆ ਨਾਗਲਾ?
ਸਿੰਘੋ, ਸਿੰਘੋ ਬਾਈ, ਸਿੰਘੋ ਲਹਿਰੀ।
ਸਿੰਘੋ, ਸਿੰਘੋ ਲਹਿਰੀ, ਜ਼ਿਲ੍ਹਾ ਬਠਿੰਡਾ।
ਹਾਂ ਬਾਈ।
ਤੇ ਬਾਕੀ ਬਾਈ 14 ਲੀਟਰ ਕਹਿੰਦਾ ਡੱਬੇ ਮਾਰ ਕੇ ਦੇ ਦਿਆਂਗੇ ਜੇ ਕਿਸੇ ਭਰਾ ਨੇ ਮੰਨ ਲਓ ਵੀ ਲੈਣੀ ਆ। ਦੋ ਟਾਈਮ ਬਾਈ ਤਸੱਲੀ ਕਰ ਲੈ।
ਹਾਂ ਹਾਂ ਬਈ, ਚੋ ਕੇ ਲੈ ਜੇ।
ਠੀਕ ਆ, ਤੇ ਵਿੱਕੀ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਮੁੱਲ ਹੈਗਾ 85,000 ਰੁਪਇਆ ਬਈ।
ਹਾਂ ਨਾ ਕਿੰਨੇ ਦੇ ਹੋ ਜੂ?
ਕਰ ਦਾਂਗੇ ਬਈ, ਮਾਨਤਾਨ ਕਰ ਦਾਂਗੇ ਕੋਈ ਆਵੇ।
ਠੀਕ ਆ, ਮਾਨਤਾਨ ਕਰਕੇ ਤੁਰੋਂਗੇ।
ਹਾਂ ਹਾਂ, ਪੂਰਾ ਮਾਨਤਾਨ।
ਠੀਕ ਆ, ਰੇਟ ਮਿੱਤਰੋ 85,000 ਆ। ਬਾਕੀ ਮੌਕੇ ਦੀ ਗੱਲ ਆ, ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਕੇ ਤੋਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਰੇਟ ਤਾਂ ਹਨਾ ਮੰਡੀ ਦੇ ਕਰਕੇ ਕਰਨੀ ਹੁੰਦਾ। ਤੇ ਬਾਕੀ ਵਿੱਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੁਰਦੀ ਇੱਕ ਵਾਰੀ ਤੁਸੀਂ ਹੋਰ ਦੇਖ ਲਓ। ਤੇ ਪਿੰਡ ਆ ਬਾਈ ਦਾ ਸਿੰਘੋ ਤੇ ਜ਼ਿਲ੍ਹਾ ਹੈਗਾ ਬਠਿੰਡਾ। ਦੁੱਧ 14 ਕਿਲੋ ਬਾਈ ਪ੍ਰੋਪਰ ਤਿਆਰ ਦੱਸਦਾ।
ਉਹ ਦੇਖ, ਉਹ ਭੜ ਗਿਆ, ਭੜ ਗਿਆ, ਭੜ ਗਿਆ। ਮੂੰਹ ਕਰ ਦਿਓ ਲਾ ਫੇਰ ਜੱਫੀ ਪਾਉਂਦੀਆਂ।
ਸੰਪਰਕ ਤੁਸੀਂ ਕਰਨਾ, ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਤੋਕੜ ਗੱਭਣ ਤੁਹਾਨੂੰ ਮੱਝ ਦਿਖਾਉਣੇ ਆ ਤੇ ਬਾਕੀ ਰੇਟ ਵੀ ਜਾਇਜ਼ ਆ। ਤੇ ਪਹਿਲਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਤੋਰਦੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਪੂਰੀ ਫੁੱਲ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂ। ਤੋਰ ਵੇ ਕੀ ਕਰਾਂ। ਬਾਕੀ ਗੱਭਣ ਵੀ ਵਧੀਆ ਤੇ ਚੰਗੇ ਟਾਈਮ ਦੀ ਆ, ਤੇ ਬਾਕੀ ਦੁੱਧ ਵੀ ਬਾਈ ਕਹਿੰਦਾ ਹਜੇ ਦਿੰਦੀ ਆ। ਤੇ ਬਾਕੀ ਸਾਰਾ ਗੱਲਬਾਤ ਵੀ ਕਰਾਂਗੇ ਤੇ ਸੰਪਰਕ ਤੁਸੀਂ ਕਰ ਲਿਓ। ਮੱਝ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਕੱਦ ਜ਼ਰੂਰ ਦਰਮਿਆਨਾ ਤੇ ਮਗਰ ਬੱਚਾ ਹੈ ਨਹੀਂ ਗਾ ਹਨਾ। ਤੇ ਆਪਾਂ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ। ਥਣਾਂ ਦੀ ਗੱਲ ਕਰੀਏ, ਥਣਾਂ ਦਾ ਸਾਈਜ਼ ਜਿਹੜਾ ਬਿਲਕੁਲ ਸੋਹਣਾ ਗਾ, ਚਾਰੇ ਥਣ ਨਿਖੜਵੇਂ ਆ। ਤੇ ਬਾਈ ਨਾਲ ਗੱਲਬਾਤ ਕਰਾਉਣੇ ਆ, ਕੀ ਕਹਿੰਦਾ, ਕਿੰਨਾ ਰੇਟ ਕਰਦਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਗੱਗੀ ਨਾਮ ਹੈ ਜੀ, ਦਲੇਲ ਵਾਲਾ ਪਿੰਡ ਹੈ ਜੀ।
ਠੀਕ ਆ, ਪਿੰਡ ਦਲੇਲ ਵਾਲਾ ਹਨਾ?
ਹਾਂਜੀ।
ਜ਼ਿਲ੍ਹਾ ਮਾਨਸਾ ਬਾਈ।
ਹਾਂਜੀ।
ਤੇ ਗੱਗੀ ਜਿਹੜੀ ਆਪਾਂ ਮੈਂਸ ਦਿਖਾਈ ਆ ਬਾਈ ਅੱਜ ਕਿੰਨੇ ਸੂਏ ਆ ਇਹ?
ਇਹ ਤੀਸਰੇ ਸੂਏ ਦੀ ਗੱਭਣ ਹੈ।
ਤੀਜੇ ਸੂਏ ਗੱਭਣਾ।
ਹਾਂਜੀ।
ਕਿੰਨੇ ਟਾਈਮ ਦੀ ਗੱਭਣਾ ਬਾਈ?
5.5 ਮਹੀਨੇ ਦੀ।
5.5 ਜਮਾ ਮੰਨ ਲਾ ਚੱਕ ਪਾਸਾ।
ਹਾਂਜੀ, ਚੈੱਕ ਪਾਸ।
ਠੀਕ ਆ, ਜੇ ਕੋਈ ਭਰਾ ਲੈਂਦਾ ਮੰਨ ਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਹਾਂਜੀ, ਚੈੱਕ ਕਰਾ ਕੇ ਦੇਵਾਂਗੇ ਜੀ।
ਤੇ ਬੱਚਾ ਹੈ ਨਹੀਂ ਬਾਈ?
ਬੱਚਾ ਮਰਿਆ ਹੋਇਆ ਜੀ।
ਠੀਕ ਆ, ਇੱਕ ਵਾਰੀ ਨੰਬਰ ਬੋਲ ਬਾਈ।
6284205355।
ਤੇ ਦੁੱਧ ਬਾਈ ਕਿੰਨਾ ਹੋਣਾ?
ਦੁੱਧ 4 ਲੀਟਰ ਹੈ ਜੀ ਹੁਣ।
4 ਲੀਟਰ।
ਹਾਂਜੀ।
ਦੋਨੇ ਟਾਈਮ ਮਿਲਦੀ ਇੱਕ ਟਾਈਮ?
ਨਹੀਂ, ਇੱਕ ਟਾਈਮ ਮਿਲਦੇ ਸ਼ਾਮ ਨੂੰ।
ਇੱਕ ਟਾਈਮ ਮਿਲਦੀ ਆ ਮਿੱਤਰੋ, 4 ਲੀਟਰ ਦੁੱਧ ਆ ਤੇ 5.5 ਮਹੀਨਿਆਂ ਦੀ ਬਾਈ ਕਹਿੰਦਾ ਗੱਭਣਾ ਤੇ ਬਾਕੀ ਬੱਚਾ ਹੈ ਨਹੀਂਗਾ। ਚਾਟ ਤੇ ਮਿਲਦੀ ਆ?
ਹਾਂ, ਚਾੜ ਤੇ।
ਠੀਕ ਆ। ਤੇ ਗੱਗੀ ਬਾਈ ਰੇਟ ਦੀ ਗੱਲ ਲੈਂਦੀ ਆ, ਰੇਟ ਕੀ ਕਰਦਾ, ਫਿਕਸ ਹੀ ਕਰੀ।
ਫਿਕਸ ਜੀ 47,000 ਹੈ, ਮਾਨਤਾਨ ਕਰ ਦਾਂਗੇ ਜੇ ਕੋਈ ਵੀਡੀਓ ਦੇਖ ਕੇ ਆਊਗਾ ਆਪਾਂ 2000 ਜੀ।
ਠੀਕ ਆ, ਮੰਨ ਲਾ ਵੀ ਫਿਕਸ ਰੇਟ 47,000 ਰੁਪਿਆ।
ਹਾਂਜੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ
ਹਾਂਜੀ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆ ਗਿਆ ਜੀ, 2000 ਮਾਨਤਾਨ ਕਰਾਂਗੇ ਆਪਾਂ।
2000 ਮਾਨਤਾਨ ਤਾਂ 45,000 ਦੀ ਆਪਾਂ ਦੇ ਦਿਆਂਗੇ।
ਹਾਂਜੀ, ਦੇ ਦਿਆਂਗੇ ਜੀ।
ਲੈ ਵੀ ਮਿੱਤਰੋ ਮੱਝ ਚੰਗੀ ਆ, ਤੀਜੇ ਸੂਏ ਆ ਤੇ 5.5 ਮਹੀਨਿਆਂ ਦੀ ਗੱਭਣ ਆ ਤੇ ਬੱਚਾ ਹੈ ਨਹੀਂ ਮਗਰ, 4 ਲੀਟਰ ਦੁੱਧ ਆ ਤੇ ਚਾਟ ਤੇ ਮਿਲਦੀ ਆ ਨਾ?
ਹਾਂਜੀ। ਹਾਂਜੀ।
ਚਾਟ ਤੇ ਮਿਲਦੀ ਆ, ਦੋ ਟਾਈਮ ਇੱਕ ਟਾਈਮ ਮਿਲਦੀ ਆ ਤੇ ਤਸੱਲੀ ਕਰਕੇ ਪੂਰੀ ਚੋ ਕੇ ਆਪਣਾ ਦੇਖ ਕੇ ਫੇਰ ਲੈ ਸਕਦੇ ਹੋ, ਚੈੱਕ ਕਰਾ ਕੇ ਡਾਕਟਰ ਲਿਆ ਕੇ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
6284205355।
ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਹਨਾ?
ਜ਼ਿਲ੍ਹਾ ਮਾਨਸਾ ਜੀ।
ਠੀਕ ਆ ਬਾਈ, ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਦੋਸਤੋ ਨੇ ਇੱਕ ਆਪਾਂ ਤੋਕੜ ਗੱਭਣ ਤੋਰ ਕੇ ਦਿਖਾਉਣੇ ਆ ਤੁਹਾਨੂੰ ਤੇ ਤੁਰਦੇ ਹੋਏ ਤੁਸੀਂ ਚੈੱਕ ਕਰ ਲਿਓ ਤੇ ਬਾਕੀ ਆਪਾਂ ਪ੍ਰੋਪਰ ਜਿਹੜੇ ਬਾਈ ਤੋਂ ਸਾਰੀ ਡਿਟੇਲ ਲੈ ਕੇ ਦੇਵਾਂਗੇ। ਤੇ ਬਿਲਕੁਲ ਸਾਫ਼ ਆਰਡਰ ਆ ਤੇ ਬਾਕੀ ਚੰਗੀ ਝੋਟੀ ਹੈ ਨਾ, ਕੱਦ ਕਾਠ ਵਾਲੀ ਜਿਵੇਂ ਕਹਿ ਦਈਏ, ਤਾਜ਼ੀਆਂ ਸੂਈਆਂ ਵਰਗੀ ਲੱਗਦੀ ਆ ਤੇ ਤੋਕੜ ਮੰਨ ਲਓ ਕਹਿਣ ਦਾ ਮਤਲਬ ਵੀ ਲੱਗਦੀ ਨਹੀਂ ਹਨਾ, ਚੰਗੇ ਥਣ ਲੇਵੇ ਦੀ ਆ, ਸਾਫ਼। ਤੇ ਸਾਹਮਣੇ ਜਿਹੜਾ ਬੱਚਾ ਖੜਾ ਮਗਰ ਵੀ ਸ਼ਾਇਦ ਕੱਟੀ ਆ। ਹਾਂ, ਮਗਰ ਵੀ ਕੱਟੀ ਆ ਤੇ ਚੰਗੀ ਝੋਟੀ ਆ ਕੱਦ ਕਾਠ ਵਾਲੀ ਮਿੱਤਰੋ। ਤੇ ਦੇਖ ਸਕਦੇ ਹੋ ਨਾ ਤੁਸੀਂ, ਜਿਹੜੇ ਭਰਾ ਕਹਿੰਦੇ ਹੁੰਦੇ ਤੋਕੜ ਲੈ ਕੇ ਝੋਟੀ ਪਾਲ ਲਈਏ ਤੇ ਉਹ ਮੰਨ ਲਾ ਵੀ ਆਹ ਝੋਟੀ ਲੈ ਸਕਦਾ ਨਾ ਚੰਗੀ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਮੇਰਾ ਨਾਮ ਠਾਕਰ ਸਿੰਘ ਹੈ।
ਠਾਕਰ ਜੀ?
ਹਾਂ, ਠਾਕਰ ਸਿੰਘ।
ਠਾਕਰ ਸਿੰਘ ਜੀ। ਤੇ ਕਿਹੜਾ ਪਿੰਡ ਆ ਜੀ?
ਪਿੰਡ ਮੇਰਾ ਨਥੇਹਾ ਹੈ।
ਨਥੇਹਾ ਨਾਗਲੇ ਕੋਲੇ।
ਹਾਂਜੀ।
ਠੀਕ ਹੈ, ਜ਼ਿਲ੍ਹਾ ਆਪਾਂ ਨੂੰ ਮਾਨਸਾ ਕਿ ਬਠਿੰਡਾ?
ਬਠਿੰਡਾ।
ਬਠਿੰਡਾ ਜੀ। ਤੇ ਜਿਹੜੀ ਆਪਾਂ ਝੋਟੀ ਦਿਖਾਈ ਹੈ ਕਿੰਨੇ ਸੂਏ ਜੀ ਇਹ?
ਦੂਜੇ।
ਦੂਜੇ ਸੂਏ। ਤੇ ਹੁਣ ਮੰਨ ਲਓ ਵੀ ਦੁੱਧ ਕਿੰਨਾ ਕੁ ਜੀ?
ਦੁੱਧ ਦੇ ਥੱਲੇ 7 ਕਿਲੋ ਹੈ।
7 ਕਿਲੋ। ਗੱਭਣ ਤਾਂ ਨਹੀਂ ਹੈਗੀ ਜੀ?
ਗੱਭਣ ਹੈ।
ਕਿੰਨੇ ਟਾਈਮ ਦੀ?
ਇਹ ਸਵਾ ਕੁ ਮਹੀਨੇ ਦੀ ਗੱਭਣ ਹੈ, ਡੇਢ ਮਹੀਨੇ ਦੀ।
ਸਵਾ ਡੇਢ ਮਹੀਨੇ ਦੀ। ਠੀਕ ਆ ਜੀ। ਤੇ ਮਗਰ ਵੀ ਕੱਟੀ ਹੈ ਨਾ ਜੀ?
ਹਾਂ, ਕੱਟੀ ਹੈ।
ਤੇ ਕੀ ਮੁੱਲਵਾੜੀ ਕਰਤੀ ਜੀ?
ਮੁੱਲਵਾੜੀ ਇਹਦੇ 80,000 ਹੈ।
80,000। ਮਾਨਤਾਨ ਹੋ ਜੂ ਜੀ?
ਹਾਂਜੀ।
ਠੀਕ ਹੈ, ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ ਜੀ।
94174 51618।
ਜੀ। ਠੀਕ ਆ ਜੀ। ਤੇ ਪਿੰਡ ਬਾਈ ਦਾ ਮੰਨ ਲਓ ਨਾਗਲਾ ਜੀ, ਨਥੇਹਾ, ਤੇ ਜ਼ਿਲ੍ਹਾ ਰਹਿ ਜਾਂਦਾ ਮਿੱਤਰੋ ਬਠਿੰਡਾ।
ਨਸੇਹਾ।
ਤੇ ਦੂਜੇ ਸੂਏ ਜੀ, ਦੂਜੇ ਸੂਏ ਝੋਟੀ ਆ, 8 ਕਿਲੋ ਜਿਹੜਾ ਦੁੱਧ ਦੱਸਦੇ ਆ, ਤੇ ਬਾਕੀ ਮਗਰ ਕੱਟੀ ਆ, 1.5 ਮਹੀਨੇ ਦੀ ਗੱਭਣ।
ਹਾਂਜੀ।
ਜੇ ਕਿਸੇ ਭਰਾ ਨੇ ਲੈਣੀ ਆ ਤਾਂ ਮੰਨ ਲਾ ਅੰਕਲ ਨਾਲ ਸੰਪਰਕ ਜ਼ਰੂਰ ਕਰ ਸਕਦਾ।
ਹਾਂ।
ਪਿੰਡ ਨਾਂਗਲਾ ਤੇ ਜ਼ਿਲ੍ਹਾ ਬਠਿੰਡਾ, ਤੇ ਪਿੰਡ ਹੈਗਾ ਨਥੇਹਾ ਜੀ ਤੇ ਜ਼ਿਲ੍ਹਾ ਬਠਿੰਡਾ। ਚੰਗੀ ਝੋਟੀ ਆ, ਕੱਦ ਕਾਠ ਵਾਲੀ, ਤੇ ਬਾਕੀ 8 ਕਿਲੋ ਦੁੱਧ ਆ ਮੌਕੇ ਦਾ, ਤੇ 1.5 ਮਹੀਨੇ ਦੀ ਗੱਭਣ, ਤੇ ਸੰਪਰਕ ਤੁਸੀਂ ਕਰ ਸਕਦੇ, ਸੰਪਰਕ ਜ਼ਰੂਰ ਕਰ ਲਿਓ ਚਾਹਵਾਨ ਵੀਰ। ਤੇ ਚੰਗੀ ਝੋਟੀ ਜੇ ਕਿਸੇ ਨੇ ਘਰੇ ਲੈ ਕੇ ਮੰਨ ਲਓ ਪਾਲਣੀ, ਤੇ ਯੂਪੀ ਦਾ ਗਾਹਕ ਵੀ ਜਿਹੜਾ ਲੱਗਿਆ ਪਿਆ। ਇਹ ਵੀ ਦੋਸਤ ਇੱਕਣਾ ਬਾਈ ਝੋਟੀ ਦਿਖਾਉਣੇ, ਪਹਿਲੇ ਸੂਏ, ਪਹਿਲੇ ਸੂਏ ਆ, ਤੇ ਸਾਹਮਣੇ ਬੱਚਾ ਖੜਾ, ਤੇ ਸੂਈ ਹੈਗੀ ਆ ਘੱਟੋ ਘੱਟ 1.5-2 ਮਹੀਨਿਆਂ ਦੀ, ਹਨਾ, 1.5 ਮਹੀਨੇ ਦੀ।
ਹਾਂ, ਪਹਿਲੇ।
ਤੇ ਬਾਕੀ ਬਾਈ ਤੋਂ ਵੀ ਜਾਣਕਾਰੀ ਪੂਰੀ ਲਵਾਂਗੇ। ਤੇ ਆਰਡਰ ਦੀ ਜਿਹੜੀ ਕੁਆਲਿਟੀ ਤੁਸੀਂ ਦੇਖ ਲਓ, ਚਾਰੇ ਥਣ ਨਿਖੜਵੇਂ ਆ, ਤੇ ਝੋਟੀ ਚੰਗੇ ਕੱਦ ਕਾਠ ਵਾਲੀ ਆ, ਤੇ ਥਣ ਲੇਵਾ ਸਾਫ ਆ ਨਾ ਬਿਲਕੁਲ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ ਹੈਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਸਾਹਮਣੇ ਜਿਹੜਾ ਬੱਚਾ ਖੜਾ, ਬੰਨ ਦੇ ਬਾਈ, ਬੰਨ ਦੇ। ਤੇ ਚੰਗੀ ਝੋਟੀ ਹਨਾ। ਤੇ ਬਾਕੀ ਰੇਟ ਰੂਟ ਬਾਈ ਤੋਂ ਪੁੱਛ ਕੇ ਦੇਣਾ, ਦੁੱਧ ਦੀ ਜਾਣਕਾਰੀ ਲੈਣੇ ਆ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਮੈਂਗਲ ਹੈ ਬਾਈ।
ਮੈਂਗਲ, ਠੀਕ ਆ ਬਾਈ। ਮੈਂਗਲ ਪਿੰਡ ਕਿਹੜਾ?
ਪਿੰਡ ਜਗਮਾਲ ਵਾਲੀ ਹੈ।
ਜਗਮਾਲ ਵਾਲੀ, ਹਰਿਆਣੇ ਚੋਂ ਆਇਆ।
ਹਾਂਜੀ।
ਠੀਕ ਆ। ਤੇ ਜ਼ਿਲ੍ਹਾ ਕਾਲਿਆਂ ਵਾਲੀ ਆ, ਸਰਸਾ, ਠੀਕ ਆ।
ਹਾਂ, ਜ਼ਿਲ੍ਹਾ ਸਰਸਾ।
ਤੇ ਮੈਂਗਲ ਜੀ ਬਾਈ ਆਪਣਾ ਕਿੰਨੇ ਸੂਏ? ਪਹਿਲੇ ਸੂਏ, ਠੀਕ ਆ।
ਪਹਿਲੇ ਸੂਏ ਬਾਈ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ।
1.5 ਮਹੀਨਾ। ਤੇ ਦੁੱਧ ਬਾਈ ਹੁਣ ਕਿੰਨਾ ਕੁ ਇਸ ਟਾਈਮ?
ਹੈ 9 ਕਿਲੋ ਦੁੱਧ ਤਿਆਰ ਹੈ ਬਾਈ।
9 ਕਿਲੋ, ਠੀਕ ਆ। ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਬਾਈ, ਮੋਬਾਈਲ ਨੰਬਰ ਬੋਲਿਓ
ਹੈ ਮੋਬਾਈਲ ਨੰਬਰ 94162
ਜੀ।
94162 44421।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਮੈਂਗਲ ਗੱਲ ਇਹਨੇ?
ਹੈ 75,000 ਰੁਪਏ ਬਾਈ।
75,000, ਮਾਨਤਾਨ ਹੋ ਜੂ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਜਗਮਾਲ ਵਾਲੀ ਤੋਂ ਆਇਆ, ਜ਼ਿਲ੍ਹਾ ਰਹਿੰਦਾ ਸਰਸਾ, ਤੇ ਪਹਿਲੇ ਸੂਏ ਝੋਟੀ ਆ, 9 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਜੇ ਕਿਸੇ ਭਰਾ ਦੇ ਮੰਨ ਲਓ ਸਮਝ ਚਾਹੁੰਦੇ, ਸੰਪਰਕ ਜ਼ਰੂਰ ਕਰ ਸਕਦਾ। ਤੇ ਬਾਕੀ ਰੇਟ 75,000 ਆ, ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ, ਸੰਪਰਕ ਤੁਸੀਂ ਕਰਨਾ। ਤੇ ਸਾਹਮਣੇ ਬੱਚਾ ਖੜਾ, 1.5 ਮਹੀਨੇ ਸੂਈ ਆ। ਲੈ ਵੀ ਦੋਸਤੋ, ਆਪਾਂ ਬਾਈ ਦੀਆਂ ਦੋ ਝੋਟੀਆਂ ਦਿਖਾਉਣੇ ਆ, ਤੇ ਪਹਿਲਾਂ ਤੋਰ ਕੇ ਦਿਖਾ ਦਈਏ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਇੱਧਰ ਨੂੰ ਤੋਰ ਲਾ। ਤੇ ਬਾਕੀ ਦੇਖ ਸਕਦੇ ਸਾਹਮਣੇ ਬੱਚਾ ਖੜਾ ਦੋਸਤੋ, ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ, ਤੇ ਚੰਗੀਆਂ ਝੋਟੀਆਂ ਨੇ। ਪਸ਼ੂ ਮੰਡੀ ਮਾਨਸਾ ਦੇ ਉੱਤੇ ਲਈ ਬਾਈ ਫਿਰਦਾ। ਮੋੜ ਲੈ ਬਾਈ, ਮੋੜ ਲਾ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀਏ, ਥਣ ਲੇਵਾ ਚੰਗਾ ਹੈਨਾ, ਸਾਫ ਬਿਲਕੁਲ। ਲੈ ਚੱਲ। ਤੇ ਬਾਕੀ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਜੇ ਆਪਾਂ ਆਰਡਰ ਦੀ ਗੱਲ ਕਰੀਏ, ਆਰਡਰ ਬਹੁਤ ਸੋਹਣਾ ਹੈਨਾ, ਚਾਰੇ ਥਣ ਨਿਖੜਵੇਂ ਆ, ਤੇ ਚੰਗੀਆਂ ਝੋਟੀਆਂ ਲੈ ਕੇ ਪਹੁੰਚਦੇ ਨੇ ਬਾਈ। ਤੇ ਬਾਕੀ ਆਪਾਂ ਰੇਟ ਰੂਟ ਬਾਈ ਤੋਂ ਸਾਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਤੇ ਜਿਹੜੇ ਵੀਰ ਪਹਿਲੀ ਵਾਰ ਦੇਖ ਰਹੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਇੱਕ ਝੋਟੀ ਹੋਰ ਤੋਰ ਕੇ ਦਿਖਾਉਣਾ, ਇਹ ਵੀ ਤਾਜ਼ੀ ਸੂਈ ਹੋਈ ਆ, ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ।
ਆਰਡਰ ਇਹਦਾ ਵੀ ਬਾਈ ਸੋਹਣਾ ਹਨਾ, ਤੇ ਬਾਕੀ ਨਿਖੜਵੇਂ ਥਣ। ਤੇ ਗੱਲਬਾਤ ਆਪਾਂ ਬਾਈ ਨਾਲ ਮਗਰੋਂ ਕਰਾਉਣੇ ਆ, ਤੇ ਪਹਿਲਾਂ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦਿੰਦੇ ਹਨਾ। ਤੇ ਬਾਕੀ ਦੇਖ ਸਕਦੇ ਤੁਸੀਂ ਆਰਡਰ ਕੁਆਲਿਟੀ ਤੁਰਦੀ ਨੂੰ, ਮੋੜ ਲਾ ਮੋੜ ਲਾ। ਤੇ ਸਿੰਗ ਥੋੜੇ ਜ਼ਰੂਰ ਖੋਲਿਆ ਤੇ ਦੁੱਧ ਚੰਗੀ ਦੱਸਦੇ ਹਨਾ ਮੱਝ ਥੱਲੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਣੀ, ਤੇ ਬਾਕੀ ਗਾਹਕ ਵੀ ਜਿਹੜਾ ਮੌਕੇ ਤੇ ਮੌਜੂਦਾ ਲੱਗਿਆ ਹੋਇਆ ਹਨਾ। ਤੇ ਬਾਈ ਤੋਂ ਪੁੱਛਦੇ ਹਾਂ ਜਾਣ। ਲੈ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਗੁਰਪਿਆਰ ਸਿੰਘ ਹੈ ਬਾਈ ਜੀ।
ਠੀਕ ਆ। ਤੇ ਬਾਈ ਜਿਹੜੀ ਆਪਾਂ ਇੱਕ ਨੰਬਰ ਤੋਂ ਝੋਟੀ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਇਹ?
ਦੂਜਾ ਸੂਆ ਵੀਰ।
ਦੂਜਾ ਸੂਆ।
ਹਾਂਜੀ, ਸੂਈ ਨੂੰ ਹੋ ਗਏ ਬਾਈ 20 22 ਦਿਨ।
ਕਹਿ ਕਿ ਦਿਨ ਸੂਏ ਬਾਈ? ਠੀਕ ਆ। ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ 13 ਪਲੱਸ ਆ ਵੀਰੇ ਤਿਆਰ।
ਠੀਕ ਆ। ਤੇ ਪਿੰਡ ਬਾਈ ਆਪਣਾ?
ਪਿੰਡ ਹਰਿਆਊ ਰਹਿੰਦਾ ਵੀ, ਹਰਿਆਊ ਡਸਕਾ, ਸੰਗਰੂਰ ਵੀਰੇ।
ਹਰਿਆਊ, ਜ਼ਿਲ੍ਹਾ ਸੰਗਰੂਰ।
ਹਾਂਜੀ।
ਠੀਕ ਹੈ, ਇੱਕ ਵਾਰੀ ਨੰਬਰ ਹੀ ਬੋਲ ਦੇ ਬਾਈ।
98146 98146 33283।
ਠੀਕ ਆ। ਤੇ ਬਾਈ ਰੇਟ ਕੀ ਗੱਲ ਕਰਤਾ ਜੇ ਰੇਟ ਦੀ ਗੱਲ ਕਰੀਏ?
ਮੁੱਲ 1.15 ਕਰਦੇ ਵੀਰੇ।
ਠੀਕ ਆ, ਮਾਨਤਾਨ ਹੋਊ?
ਹਾਂ, ਹੋਊਗਾ ਵੀਰੇ ਜ਼ਰੂਰ।
ਠੀਕ ਆ। ਲੈ ਵੀ ਮਿੱਤਰੋ, ਮਾਨਤਾਨ ਬਾਈ ਕਹਿੰਦਾ ਹੋਊ, 1.15 ਰੇਟ ਆ, ਚੰਗੀ ਝੋਟੀ ਆ। ਤੇ ਸੂਈ ਹੈਗੀ ਮਹੀਨੇ ਦੀ?
22 23 ਦਿਨਾਂ ਦੀ ਸੂਈ ਹੈ ਬਾਈ।
22 23 ਦਿਨਾਂ ਦੀ। ਠੀਕ ਆ।
ਹਾਂ, 20 22 ਦਿਨਾਂ ਦੀ ਕਰੋ, 22 23 ਦੀ ਕਰੋ।
ਤੇ ਜਿਹੜੀ ਬਾਈ ਦੂਜੇ ਨੰਬਰ ਤੇ ਆ ਝੋਟੀ, ਇਹ ਮੰਨ ਲਾ ਕਿਵੇਂ ਸੂਈ ਆ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ। ਤੇ ਕਹਿ ਕੇ ਦਿਨ ਸੂਈ ਆ?
ਹਾਂ, ਇਹਦੇ ਥੱਲੇ 12 ਲੀਟਰ ਦੁੱਧ ਤਿਆਰ ਹੈ। 5-6 ਦਿਨਾਂ ਦੀ ਸੂਈ ਹੈ, 5-6 ਦਿਨਾਂ ਦੀ ਸੂਈ ਹੈ।
5 ਦਿਨ। ਠੀਕ ਆ।
ਹਾਂਜੀ,
ਤੇ ਬਾਈ ਇਹਦਾ ਰੇਟ ਕੀ ਕਰਤਾ?
ਇਹਦਾ ਮੁੱਲ 1 ਲੱਖ ਰੁਪਏ ਕਰਦੇ ਵੀਰੇ।
ਠੀਕ ਆ, ਮਾਨਤਾਨ ਹੋ ਜੂ।
ਮਾਨਤਾਨ ਇਹ 'ਚ ਵੀ ਹੋਊਗਾ।
ਠੀਕ ਆ। ਲੈ ਵੀ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਹਰਿਆਊ,
ਚੰਗੀਆਂ ਨੇ ਵੀਰੇ, ਚਵਾਈ ਚੂਈ ਦੇ ਜਮਾ ਓਕੇ ਨੇ।
ਜ਼ਿਲ੍ਹਾ ਸੰਗਰੂਰ ਆ। ਤੇ ਦੋ ਟਾਈਮ ਤਸੱਲੀ ਬਾਈ ਕਰ ਲਿਆ ਅਗਲਾ?
ਚਾਹੇ ਚਾਰ ਡੰਗ ਚੱਲੇ ਵੀਰੇ ਆਪਾਂ ਨੂੰ ਕੀ।
ਠੀਕ ਆ। ਬਾਈ ਕੋਲੇ ਘਰੇ ਵੀ ਹੁੰਦੀਆਂ ਨੇ?
ਹਾਂ ਬਾਈ,
ਠੀਕ ਆ। ਕਈ ਵਾਰ ਚੋ ਕੇ ਲਿਆਉਣੀਆਂ, ਘਰੋਂ ਵੀ ਲੈ ਸਕਦੇ ਹੋ ਤੁਸੀਂ, ਚੰਗੀਆਂ ਝੋਟੀਆਂ ਲੈ ਕੇ ਆਉਂਦਾ ਹੁੰਦਾ ਬਾਈ।
ਹਾਂ ਹਾਂ ਹਾਂ।
ਤੇ ਸੰਪਰਕ ਤੁਸੀਂ ਕਰਨਾ, ਪੂਰੀ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਜਿਹੜੀ ਤੁਸੀਂ ਪਸ਼ੂ ਮੰਡੀ ਮਾਨਸਾ ਤੋਂ ਦੇਖੀ ਆ, ਹਰ ਸ਼ੁੱਕਰਵਾਰ ਦੀ ਤਰ੍ਹਾਂ ਆਪਾਂ ਜਿਹੜੀ ਮਾਨਸਾ ਮੰਡੀ ਕਵਰ ਕਰਕੇ ਦਿਖਾਉਣਾ। ਤੇ ਇੱਥੇ ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ ਪਸ਼ੂ ਪਹੁੰਚਦਾ, ਚੰਗੇ ਥੋੜੇ ਜਿਹੇ ਘੱਟ ਆਉਂਦੇ ਆ। ਤੇ ਮੰਡੀ ਵਧੀਆ ਭਰਦੀ, ਹਰ ਸ਼ੁੱਕਰਵਾਰ ਲੱਗਦੀ ਆ। ਤੇ ਬਾਕੀ ਅੱਜ ਦੀ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਮਿਲਾਂਗੇ ਦੋਸਤੋ ਕਿਸੇ ਜਲਦੀ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ, ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਹਲਾ ਸਮਾਂ ਨਾ ਲਈਏ ਦੋਸਤੋ, ਮਿਲਦੇ ਹਾਂ ਦੋਸਤੋ ਕਿਸੇ ਮੰਡੀ ਦੇ ਨਾਲ। ਧੰਨਵਾਦ ਸਾਰੇ ਭਰਾਵਾਂ ਦਾ।